ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਕਣੇਚ ਪਿੰਡ। ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਛੀਵਾੜੇ ਤੋਂ ਹੁੰਦੇ ਹੋਏ ਕਟਾਣਾ ਸਾਹਿਬ, ਰਾਮਪੁਰ ਤੇ ਉਸ ਤੋਂ ਬਾਅਦ ਕਣੇਚ ਪਿੰਡ ਪਹੁੰਚੇ ਸੀ ਦਸੰਬਰ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ, ਉਹਨਾਂ ਦੇ ਨਾਲ ਭਾਈ ਧਰਮ ਸਿੰਘ ਜੀ, ਭਾਈ ਦਇਆ ਸਿੰਘ ਜੀ ਅਤੇ ਭਾਈ ਮਾਨ ਸਿੰਘ, ਗਨੀ ਖਾਂ ਤੇ ਨਬੀ ਖਾਨ ਸਨ। ਸੋ ਇੱਥੇ ਆ ਕੇ ਗੁਰੂ ਜੀ ਰੁਕੇ ਤੇ ਇੱਥੇ ਗੁਰੂ ਜੀ ਦਾ ਇੱਕ ਸਿੱਖ ਸ਼ਰਧਾਲੂ, ਜਿਹੜਾ ਕਿ ਫੱਤਾ ਜੱਟ ਘਰਾਣੇ ਤੋਂ ਸੀਗਾ, ਜਿਸ ਦਾ ਨਾਂ ਫੱਤਾ ਸੀ, ਉਹ ਇੱਥੇ ਰਹਿੰਦਾ ਸੀ। ਗੁਰੂ ਜੀ ਨੇ ਜਦੋਂ ਉਹ ਦਰਸ਼ਨਾਂ ਲਈ ਆਇਆ ਤਾਂ ਉਸ ਨੂੰ ਕਿਹਾ ਕਿ ਤੇਰੇ ਕੋਲ ਜਿਹੜੀ ਘੋੜੀ ਹੈ ਉਹ ਸਾਨੂੰ ਚਾਹੀਦੀ ਹੈ, ਅੱਗੇ ਦਾ ਸਫ਼ਰ ਜਿਹੜਾ ਅਸੀਂ ਘੋੜੀ ਤੇ ਸਵਾਰ ਹੋ ਕੇ ਕਰਾਂਗੇ। ਤਾਂ ਉਸ ਵੇਲੇ ਜਿਹੜਾ ਫੱਤਾ ਜੱਟ ਸੀ ਉਹ ਡਰਿਆ ਕਿ ਮੌਜੂਦਾ ਜਿਹੜੀ ਮੁਗਲ ਸਰਕਾਰ ਹੈ, ਕਿਤੇ ਮੈਂ ਕਿਸੇ ਇਹ ਘੋੜੀ ਦੇਣ ਕਰਕੇ ਕਿਤੇ ਫਸ ਨਾ ਜਾਵਾਂ। ਸੋ ਡਰਦੇ ਹੋਏ ਉਹਨੇ ਕਿਹਾ ਕਿ ਮੇਰੇ ਕੋਲ ਘੋੜੀ ਤਾਂ ਨਹੀਂ ਹੈ ਤੇ ਇੱਕ ਛੋਟੀ ਘੋੜੀ ਹੈ। ਉਹ ਲੈ ਕੇ ਉਹ ਆ ਗਿਆ ਗੁਰੂ ਜੀ ਦੇ ਕੋਲ ਤੇ ਗੁਰੂ ਜੀ ਨੇ ਕਿਹਾ ਕਿ ਇਹ ਘੋੜੀ ਬਹੁਤ ਛੋਟੀ ਹੈ, ਸਵਾਰੀ ਦੇ ਲਾਇਕ ਨਹੀਂ ਹੈ। ਤਾਂ ਉਹਨੂੰ ਕਿਹਾ ਕਿ ਜਿਹੜੀ ਘੋੜੀ ਤੇ ਤੂੰ ਸ਼੍ਰੀ ਅਨੰਦਪੁਰ ਸਾਹਿਬ ਜਾਂਦਾ ਹੁੰਦਾ, ਉਹ ਘੋੜੀ ਹੈ ਸਾਨੂੰ ਲਿਆ ਕੇ ਦੇ। ਤਾਂ ਉਸ ਫੱਤੇ ਨੇ ਗੁਰੂ ਜੀ ਨੂੰ ਜਵਾਬ ਦਿੱਤਾ ਕਿ ਉਹ ਘੋੜੀ ਹੈ ਜਿਹੜੀ ਉਹ ਮੇਰਾ ਜਮਾਈ ਲੈ ਕੇ ਗਿਆ ਹੋਇਆ, ਉਹ ਘੋੜੀ ਨਹੀਂ ਹੈ। ਗੁਰੂ ਜੀ ਨੇ ਕਿਹਾ ਜੇ ਨਹੀਂ ਹੈ ਤਾਂ ਨਹੀਂ ਹੈ ਤੇ ਤੂੰ ਵੀ ਨਹੀਂ ਹੈ। ਸੋ ਉਸ ਤੋਂ ਬਾਅਦ ਫੱਤਾ ਜਦੋਂ ਘਰੇ ਗਿਆ, ਘੋੜੀ ਬੈਠੀ ਹੋਈ ਸੀ। ਉਸਨੇ ਸੋਚਿਆ ਕਿ ਘੋੜੀ ਬੈਠੀ ਕਿਉਂ, ਉਹਨੇ ਠੁੱਡਾ ਮਾਰਿਆ ਤਾਂ ਦੇਖਿਆ ਘੋੜੀ ਮਰੀ ਹੋਈ ਸੀ ਸੱਪ ਲੜਨ ਕਰਕੇ। ਉਸੇ ਸੱਪ ਨੇ ਉਹ ਫੱਤੇ ਜੱਟ ਨੂੰ ਡੱਸ ਲਿਆ ਤੇ ਉਹ ਉੱਥੇ ਮਰ ਗਿਆ। ਸੋ ਗੁਰਬਾਣੀ ਦਾ ਕਥਨ ਹੈ, ਸੰਤਾਂ ਨਾਲ ਬੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ, ਆਗੇ ਪਾਛੈ ਸੁਖ ਨਹੀਂ, ਮਰ ਜੰਮੈ ਵਾਰੋ ਵਾਰ। ਸੋ ਇਹੀ ਉਸ ਫਤਿਹ ਜੱਟ ਦੇ ਨਾਲ ਹੋਇਆ ਤੇ ਉਸ ਤੋਂ ਬਾਅਦ ਗੁਰੂ ਜੀ ਆਲਮਗੀਰ ਲਈ ਇੱਥੋਂ ਅੱਗੇ ਰਵਾਨਾ ਹੋ ਗਏ। ਸੋ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ, ਅੱਗੇ ਜ਼ਰੂਰ ਸਾਰਿਆਂ ਦੇ ਨਾਲ ਸਾਂਝਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।